ਮਜ਼ਦੂਰ, ਦਲਿਤ ਭਾਜਪਾ ਅਤੇ ਰਵਨੀਤ ਬਿੱਟੂ ਦੇ ਬਿਆਨ। ਅੱਜ ਦੀ ਇਸ ਵੀਡੀਓ ਦੇ ਦੌਰਾਨ ਤੁਸੀਂ ਟਾਈਟਲ ਦੇਖ ਹੀ ਲਿਆ ਹੋਣਾ, ਤੁਹਾਨੂੰ ਦੱਸ ਵੀ ਦਿੱਤਾ ਕਿ ਇਸ ਵੀਡੀਓ ਦੇ ਦੌਰਾਨ ਇਸੇ ਗੱਲ ਦੇ ਉੱਤੇ, ਇਸੇ ਸਬਜੈਕਟ ਦੇ ਉੱਤੇ ਤੁਹਾਡੇ ਨਾਲ ਚਰਚਾ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਉਹ ਕੰਮ ਕਰ ਰਹੀ ਹੈਗੀ ਆ ਤੇ ਉਸਨੇ ਆ ਜਿਹੜਾ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ 18% ਵੋਟ ਬੈਂਕ ਆ ਜਿਹੜਾ ਪਿਛਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਦੌਰਾਨ ਆ ਜਿਹੜਾ ਉਹ ਕੈਸ਼ ਕੀਤਾ ਹੈਗਾ। ਤੇ ਇਸ ਬਾਰੇ ਸਾਡੇ ਮਜ਼ਦੂਰ ਭਾਈਚਾਰੇ ਨੂੰ, ਸਾਡੇ ਕਿਸਾਨ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਆ ਜਿਹੜਾ ਅਵੇਅਰ ਹੋਣ ਦੀ ਜਿਹੜੀ ਜ਼ਰੂਰਤ ਹੈਗੀ ਆ, ਕਿਉਂਕਿ ਜਿੱਥੇ ਸਾਨੂੰ ਇਹ ਲੱਗਦਾ ਹੈਗਾ ਕਿ ਪਿਛਲੇ ਸਮੇਂ ਦੇ ਦੌਰਾਨ ਜੋ ਵੀ ਵਰਤਾਰਾ ਵਾਪਰਿਆ ਹੈਗਾ, ਉਸ ਵਰਤਾਰੇ ਦੇ ਦੌਰਾਨ ਜੋ ਭਾਜਪਾ ਨੇ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ, ਜਿਸ ਪ੍ਰਚਾਰ ਦੇ ਦੌਰਾਨ ਉਹਨਾਂ ਨੇ, ਕਿਉਂਕਿ ਅਸੀਂ ਖੁਦ ਕਵਰੇਜ ਕੀਤੀ, ਵੱਖ-ਵੱਖ ਪਿੰਡਾਂ ਦੇ ਵਿੱਚ ਗਏ, ਜਿੱਥੇ-ਜਿੱਥੇ 2024 ਦੇ ਇਲੈਕਸ਼ਨਾਂ ਦੇ ਦੌਰਾਨ ਆ ਜਿਹੜਾ ਕਿਸਾਨਾਂ ਨੇ ਵਿਰੋਧ ਕੀਤਾ ਤੇ ਉਸ ਵਿਰੋਧ ਦੇ ਦੌਰਾਨ ਭਾਜਪਾ ਜਿਹੜੀ ਆ ਉਹ ਜਨਰਲ ਪਾਸੇ ਨਾ ਜਾ ਕੇ ਸਿਰਫ ਸਿਰਫ ਐਸਸੀ ਵਾਲੇ ਪਾਸੇ ਗਏ ਤੇ ਲਗਾਤਾਰ ਆ ਜਿਹੜਾ ਭਾਜਪਾ ਨੇ ਆ ਜਿਹੜਾ ਇਸ ਗੱਲ ਦਾ ਪ੍ਰਚਾਰ ਕੀਤਾ ਕਿ ਤੁਹਾਡੇ ਉੱਤੇ ਲਗਾਤਾਰ ਆ ਜਿਹੜਾ ਉਹ ਕਿਸਾਨਾਂ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ, ਜੱਟ ਭਾਈਚਾਰੇ ਵੱਲੋਂ ਆ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ। ਤੇ ਇਸ ਆਧਾਰ ਦੇ ਉੱਤੇ ਆ ਜਿਹੜਾ ਕਾਫੀ ਹੱਦ ਤੀਕ ਆ ਜਿਹੜਾ ਉਹਨਾਂ ਨੇ 18% ਵੋਟ ਬੈਂਕ ਆ ਜਿਹੜਾ ਉਹ ਪੰਜਾਬ ਦੇ ਵਿੱਚੋਂ ਕੈਸ਼ ਵੀ ਕੀਤਾ। ਜੇਕਰ ਦੇਖੀਏ ਤਾਂ ਭਾਜਪਾ ਲੰਬੇ ਸਮੇਂ ਤੋਂ ਹੀ ਕਿਉਂਕਿ ਆਰਐਸਐਸ ਦੀ ਵਿਚਾਰਧਾਰਾ ਦੇ ਉੱਤੇ ਕੰਮ ਕਰਦੀ ਆ, ਭਾਰਤ ਦੇ ਵਿੱਚ ਮਨੁਸਮ੍ਰਿਤੀ ਲਾਗੂ ਕਰਨ ਦੀਆਂ ਇਹਨਾਂ ਦੇ ਕਾਫੀ ਸਾਰੇ ਲੀਡਰਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਆਈਆਂ ਹੈਗੀਆਂ। ਕਾਫੀ ਸਾਰੇ ਲੀਡਰਾਂ ਨੇ ਆ ਜਿਹੜਾ ਇਹ ਵੀ ਸਟੇਟਮੈਂਟਾਂ ਦਿੱਤੀਆਂ ਕਿ ਭਾਰਤ ਦੇ ਵਿੱਚੋਂ ਸੰਵਿਧਾਨ ਆ ਜਿਹੜਾ ਉਹ ਬਦਲਿਆ ਜਾਣਾ ਚਾਹੀਦਾ, ਉਸ ਦੀ ਥਾਂ ਤੇ ਮਨੁਸਮ੍ਰਿਤੀ ਦੇ ਵਿੱਚੋਂ ਆ ਜਿਹੜੇ ਉਹ ਲਾਅ ਆ ਜਿਹੜੇ ਇੰਪਲੀਮੈਂਟ ਹੋਣੇ ਚਾਹੀਦੇ ਆ ਭਾਰਤ ਦੇ ਵਿੱਚ। ਤੇ ਪਿਛਲੇ ਦਿਨੀਂ ਇਹ ਵੀ ਆ ਜਿਹੜਾ ਸਾਹਮਣੇ ਦੇਖਣ ਦੇ ਵਿੱਚ ਆਇਆ ਕਿ ਜੋ ਦਿੱਲੀ ਯੂਨੀਵਰਸਿਟੀ ਦਾ ਲਾਅ ਵਿਭਾਗ ਹੈਗਾ, ਉਸ ਦੇ ਵਿੱਚ ਵੀ ਮਨੁਸਮ੍ਰਿਤੀ ਪੜ੍ਹਾਉਣ ਦੀ ਆ ਜਿਹੜੀ ਉਹ ਤਜਵੀਜ਼ ਰੱਖੀ ਗਈ ਸੀਗੀ। ਮਤਲਬ ਅਲੱਗ-ਅਲੱਗ ਸਮੇਂ ਦੇ ਉੱਤੇ ਆ ਜਿਹੜਾ ਭਾਜਪਾ ਦੇ ਵੱਡੇ ਤੋਂ ਵੱਡੇ ਲੀਡਰਾਂ ਵੱਲੋਂ ਵੀ, ਇੱਥੋਂ ਤੀਕ ਕਿ 2024 ਦੇ ਇਸ ਵਾਰ ਦੇ ਲੋਕ ਸਭਾ ਦੇ ਇਲੈਕਸ਼ਨ ਦੇ ਦੌਰਾਨ ਆ ਜਿਹੜਾ ਸਾਡੇ ਪੀਐਮ ਨਰਿੰਦਰ ਮੋਦੀ ਨੇ ਤਾਂ ਇੱਥੋਂ ਤੀਕ ਕਹਿ ਦਿੱਤਾ ਸੀਗਾ ਕਿ ਜੇਕਰ ਤੁਸੀਂ ਕਾਂਗਰਸ ਨੂੰ ਵੋਟ ਪਾਓਗੇ ਤਾਂ ਕਾਂਗਰਸ ਜੋ ਤੁਹਾਡੇ ਕੋਲੇ ਜ਼ਮੀਨ ਜਾਇਦਾਦ ਹੈਗੀ ਆ ਉਹ ਵੰਡ ਕੇ ਆ ਜਾਂ ਖੋਹ ਕੇ ਆ ਜਿਹੜੀ ਉਹ ਮੁਸਲਿਮ ਭਾਈਚਾਰੇ ਨੂੰ ਦੇ ਦੂਗੀ। ਇਸ ਤਰੀਕੇ ਦੇ ਨਾਲ ਆ ਜਿਹੜਾ ਉਹ ਹਿੰਦੂ ਵੋਟ ਨੂੰ, ਵੋਟ ਬੈਂਕ ਨੂੰ ਕੈਸ਼ ਕਰਕੇ ਆ ਜਿਹੜਾ ਸਰਕਾਰਾਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ। ਤੇ ਲਗਾਤਾਰ ਜਿੰਨੇ ਵੀ ਭਾਸ਼ਣ ਹੁੰਦੇ ਆ, ਭਾਵੇਂ ਲਗਾਤਾਰ ਮੀਡੀਆ ਦੇ ਵਿੱਚ ਉਹਨਾਂ ਦੀ ਆਲੋਚਨਾ ਵੀ ਹੋ ਰਹੀ ਹੈ, ਕਿਉਂਕਿ ਅਗਾਂਹ ਵਧੂ ਮੀਡੀਆ ਜਿਹੜਾ ਇਸ ਦੇ ਉੱਤੇ ਚਰਚਾ ਵੀ ਕਰਦਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਆਪਾਂ ਦੇਖਦੇ ਹੈਗੇ ਕਿ ਪਿਛਲੇ ਸਮੇਂ ਤੋਂ ਭਾਵੇਂ 9 ਮਹੀਨੇ ਹੋ ਗਏ, ਰਵਨੀਤ ਬਿੱਟੂ ਵੱਲੋਂ ਵੀ ਆ ਜਿਹੜਾ ਉਸੇ ਤਰੀਕੇ ਦੇ ਨਾਲ ਆ ਜਿਹੜਾ ਪੰਜਾਬ ਦੇ ਵਿੱਚ ਵੀ ਆ ਜਿਹੜਾ ਉਹ ਕਾਰ ਵਿਹਾਰ ਆ ਜਿਹੜਾ ਉਹ ਜਾਰੀ ਹੈਗਾ, ਬਾਦਸਤੂਰ ਉਹ ਕੰਮ ਕਰ ਰਹੇ ਹੈਗੇ ਆ। 9 ਮਹੀਨਿਆਂ ਦੇ ਕਾਰਜਕਾਲ ਦੌਰਾਨ ਆ ਜਿਹੜਾ ਉਹਨਾਂ ਨੂੰ ਫੂਡ ਪ੍ਰੋਸੈਸਿੰਗ ਅਤੇ ਰੇਲ ਮੰਤਰੀ ਦਾ ਅਹੁਦਾ ਵੀ ਬਖਸ਼ਿਆ ਗਿਆ ਭਾਜਪਾ ਵੱਲੋਂ, ਕਿਉਂਕਿ ਲੁਧਿਆਣਾ ਦੀ ਸੀਟ ਤੋਂ ਰਵਨੀਤ ਬਿੱਟੂ ਹਾਰ ਗਏ ਸੀ, ਉੱਥੋਂ ਰਾਜਾ ਵੜਿੰਗ ਜੇਤੂ ਰਹੇ, ਪਰ ਫਿਰ ਵੀ ਆ ਜਿਹੜਾ ਉਹਨਾਂ ਨੂੰ ਮਿਨਿਸਟਰੀ ਮਿਲੀ ਤੇ ਮਿਨਿਸਟਰੀ ਮਿਲਣ ਤੋਂ ਬਾਅਦ ਆ ਜਿਹੜਾ ਲਗਾਤਾਰ ਉਹ ਕਿਸਾਨ ਆਗੂਆਂ ਦੇ ਖਿਲਾਫ ਆ ਜਿਹੜੀ ਉਹ ਬਿਆਨਬਾਜ਼ੀ ਕਰ ਰਹੇ ਹੈਗੇ ਆ। ਪਿਛਲੇ ਦਿਨੀ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਜੇਕਰ ਕੇਂਦਰ ਸਰਕਾਰ ਡੀਏਪੀ ਭੇਜ ਰਹੀ ਹੈਗੀ ਆ ਤਾਂ ਇਹ ਕਾਸ ਤੋਂ ਆ ਜਿਹੜਾ ਇਹਦੇ ਵਿੱਚ ਮਤਲਬ ਕਿਸਾਨ ਕਿਉਂ ਆ ਜਿਹੜਾ ਕਿਸਾਨ ਆਗੂ ਕੌਣ ਹੁੰਦੇ ਇਹ ਦੱਸਣ ਵਾਲੇ ਕਿ ਡੀਏਪੀ ਆ ਜਿਹੜੀ ਉਹ ਕਿਵੇਂ ਵੰਡੀ ਜਾਊਗੀ। ਮਤਲਬ ਉਹਨਾਂ ਨੇ ਇਹ ਵੀ ਕਿਹਾ ਕਿ ਕਿਸਾਨ ਆਗੂ ਆ ਜਿਹੜੇ ਉਹ ਤਾਲਿਬਾਨ ਦਾ ਰੂਪ ਆ ਜਿਹੜੇ ਉਹ ਧਾਰਨ ਕਰਦੇ ਜਾ ਰਹੇ ਆ। ਇੱਥੇ ਹੀ ਨਹੀਂ ਰੁਕੇ ਰਵਨੀਤ ਬਿੱਟੂ ਜੀ, ਉਹਨਾਂ ਨੇ ਇੱਕ ਤੋਂ ਅੱਗੇ ਵਧਦਿਆਂ ਹੋਇਆਂ ਇਹ ਵੀ ਆਖਿਆ ਸੀਗਾ ਕਿ ਜੋ ਪਿਛਲੇ ਸਮੇਂ ਦੇ ਦੌਰਾਨ ਜੋ ਕਿਸਾਨ ਆਗੂ ਹੈਗੇ ਆ, ਜੋ ਜੋ ਉਹਨਾਂ ਨੇ ਜ਼ਮੀਨਾਂ ਜਾਇਦਾਦਾਂ ਬਣਾਈਆਂ ਹੈਗੀਆਂ, ਉਹਨਾਂ ਦੇ ਉੱਤੇ ਵੀ ਉਹਨਾਂ ਦੀ ਵੀ ਆ ਜਿਹੜੀ ਅਸੀਂ ਜਾਂਚ ਪੜਤਾਲ ਕਰਾਂਗੇ ਕਿ ਕਿਸ ਆਗੂ ਨੇ ਆ ਜਿਹੜੀ ਉਹ ਕਿੰਨੀ ਜ਼ਮੀਨ ਜਾਇਦਾਦ ਆ ਜਿਹੜੀ ਪਿਛਲੇ ਸਮੇਂ ਦੇ ਦੌਰਾਨ ਬਣਾਈ ਹੈਗੀ ਆ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਮੰਡੀਆਂ ਦੇ ਵਿੱਚ ਝੋਨਾ ਰੁਲ ਰਿਹਾ ਹੈਗਾ, ਉਸ ਦੇ ਉੱਤੇ ਬਤੌਰ ਕੇਂਦਰੀ ਮੰਤਰੀ ਹੋਣ ਦੇ ਨਾਤੇ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਰਵਨੀਤ ਬਿੱਟੂ ਨੇ ਇੱਕ ਵੀ ਆ ਜਿਹੜੀ ਗੱਲਬਾਤ ਸਾਂਝੀ ਨਹੀਂ ਕੀਤੀ ਤੇ ਕੇਂਦਰ ਸਰਕਾਰ ਦੇ ਨਾਲ ਆ ਜਿਹੜੀ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਦੂਜੇ ਪਾਸੇ ਇਸੇ ਪਾਰਟੀ ਦੇ ਪੰਜਾਬ ਪ੍ਰਦੇਸ਼ ਦੇ ਉਪ ਪ੍ਰਧਾਨ ਜੋ ਪਿਛਲੇ ਸਮੇਂ ਦੇ ਦੌਰਾਨ ਹਰਜੀਤ ਸਿੰਘ ਗਰੇਵਾਲ ਕਾਫੀ ਚਰਚਾ ਦੇ ਵਿੱਚ ਰਹੇ, ਕਾਫੀ ਵਾਰੀ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਆ ਜਿਹੜਾ ਉਹ ਬਿਆਨਬਾਜ਼ੀ ਕੀਤੀ ਤੇ ਹੁਣ ਉਹਨਾਂ ਦਾ ਰੁੱਖ ਆ ਜਿਹੜਾ ਕਾਫੀ ਨਰਮ ਹੈਗਾ ਤੇ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜੇਕਰ ਕਈ ਵਾਰੀ ਸਾਡੇ ਕੁਝ ਥਾਵਾਂ ਦੇ ਉੱਤੇ ਮਤਭੇਦ ਹੋ ਸਕਦੇ ਆ, ਪਰ ਫਿਰ ਵੀ ਜੇਕਰ ਸਰਕਾਰ ਤੋਂ ਕਿਤੇ ਕੁਤਾਹੀ ਹੁੰਦੀ ਹੈਗੀ ਆ ਤਾਂ ਅਸੀਂ ਉਸ ਲਈ ਜਿਹੜਾ ਮਾਫੀ ਮੰਗਦੇ ਹੈਗੇ ਆ। ਮਤਲਬ ਲਗਾਤਾਰ ਆ ਜਿਹੜਾ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਸਾਰੇ ਲੋਕਾਂ ਨੂੰ, ਸਾਰੇ ਜਨਰਲ ਭਾਈਚਾਰੇ ਨੂੰ, ਜੱਟ ਭਾਈਚਾਰੇ ਨੂੰ, ਕਿਸਾਨ ਭਾਈਚਾਰੇ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਕਿ ਮੋਦੀ ਸਰਕਾਰ ਉਹਨਾਂ ਵਾਸਤੇ ਚੰਗੀ ਨਹੀਂ, ਮੋਦੀ ਸਰਕਾਰ ਕਾਰਪੋਰੇਟ ਪੱਖੀ ਹੈਗੀ ਆ। ਮੋਦੀ ਸਰਕਾਰ ਨੇ ਪਿਛਲੇ ਸਮੇਂ ਦੇ ਦੌਰਾਨ ਆ ਜਿਹੜੇ ਉਹ ਕਾਲੇ ਕਾਨੂੰਨ ਲੈ ਕੇ ਆਂਦੇ ਸੀਗੇ, ਜਿਸ ਦੇ ਦੌਰਾਨ ਆ ਜਿਹੜਾ ਦਿੱਲੀ ਦੀਆਂ ਬਾਰਡਰਾਂ ਦੇ ਉੱਤੇ ਉਹਨਾਂ ਨੂੰ ਲੰਮਾ ਸਮਾਂ ਸੰਘਰਸ਼ ਕਰਨਾ ਪਿਆ ਤੇ ਹੁਣ ਵੀ ਲਗਾਤਾਰ ਸੰਘਰਸ਼ ਦੇ ਰਾਹਾਂ ਦੇ ਉੱਤੇ ਆ, ਮੰਡੀਆਂ ਦੇ ਵਿੱਚ ਉਹਨਾਂ ਦਾ ਝੋਨਾ ਰੁਲ ਰਿਹਾ ਹੈਗਾ, ਕਾਫੀ ਕੁਝ ਹੈਗਾ। ਇਸੇ ਕਰਕੇ ਭਾਜਪਾ ਨੂੰ ਆ ਜਿਹੜੇ ਕਿਸਾਨ ਜਿਹੜੇ ਉਹ ਮੂੰਹ ਨਹੀਂ ਲਾ ਰਹੇ, ਕਿਸਾਨੀ ਤਬਕਾ ਮੂੰਹ ਨਹੀਂ ਲਾ ਰਿਹਾ। ਪਰ ਦੂਜੇ ਪਾਸੇ ਭਾਜਪਾ ਹੁਣ, ਕਿਉਂਕਿ ਤੁਹਾਨੂੰ ਦੱਸ ਚੁੱਕੇ ਆ, 18% ਵੋਟ ਬੈਂਕ ਆ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚੋਂ ਭਾਜਪਾ ਨੂੰ ਪਿਆ ਤੇ ਪਿਛਲੇ ਸਮੇਂ ਦੇ ਦੌਰਾਨ ਜੇਕਰ ਦੇਖੀਏ ਤਾਂ ਜਿੰਨੀਆਂ ਵੀ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਹੈਗੀਆਂ, ਉਹਨਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਜਪਾ ਸਿਰਫ ਤੇ ਸਿਰਫ 3 ਸੀਟਾਂ ਦੇ ਉੱਤੇ ਜਿਹੜੀ ਖੜੀ ਹੁੰਦੀ ਸੀਗੀ ਤੇ ਇਸ ਵਾਰ 2024 ਦੇ ਇਲੈਕਸ਼ਨ ਦੇ ਦੌਰਾਨ ਆ ਜਿਹੜਾ ਉਹਨਾਂ ਨੇ ਆਪਣੀਆਂ 13 ਦੀਆਂ 13 ਸੀਟਾਂ ਦੇ ਉੱਤੇ ਜਿਹੜੇ ਉਮੀਦਵਾਰ ਆ ਜਿਹੜੇ ਉਹ ਉਠਾਏ ਸੀਗੇ ਤੇ ਜਿਸ ਦੇ ਵਜੋਂ ਆ ਜਿਹੜਾ ਇਹ ਹੋਇਆ ਕਿ ਉਹਨਾਂ ਨੂੰ 18% ਵੋਟ ਬੈਂਕ ਆ ਜਿਹੜਾ ਪੰਜਾਬ ਦੇ ਵਿੱਚੋਂ ਮਿਲਿਆ। ਤੇ ਤੁਹਾਨੂੰ ਦੱਸ ਦਈਏ, ਉਹ 18% ਵੋਟ ਬੈਂਕ ਆ ਜਿਹੜਾ ਸਾਡੇ ਦਲਿਤ ਭਾਈਚਾਰੇ ਵੱਲੋਂ ਜਾਂ ਮਜ਼ਦੂਰ ਤਬਕੇ ਵੱਲੋਂ ਪਾਇਆ ਗਿਆ। ਤੇ ਅਸੀਂ ਪਿਛਲੇ ਸਮੇਂ ਦੇ ਦੌਰਾਨ ਜੋ ਜੋ ਕਵਰੇਜ ਕੀਤੀ, ਕਾਫੀ ਸਾਰੇ ਪਿੰਡਾਂ ਦੇ ਵਿੱਚ ਗਏ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਲੀਡਰਾਂ ਦਾ ਜਿਹੜਾ ਉਹ ਵਿਰੋਧ ਕੀਤਾ ਜਾਂਦਾ ਸੀਗਾ। ਤੇ ਤੁਹਾਨੂੰ ਦੱਸ ਦਈਏ ਕਿ ਜਿੰਨੀਆਂ ਵੀ ਭਾਜਪਾ ਦੀਆਂ ਰੈਲੀਆਂ ਹੋਈਆਂ ਹੈਗੀਆਂ, ਉਹਨਾਂ ਭਾਜਪਾ ਦੀਆਂ ਰੈਲੀਆਂ ਦੇ ਵਿੱਚ ਕਿਸਾਨ ਤਬਕੇ ਦੀ ਬਜਾਏ ਮਜ਼ਦੂਰ ਤਬਕਾ ਸੀਗਾ। ਮਜ਼ਦੂਰ ਤਬਕਾ ਵੀ ਉਹ ਸੀਗਾ ਜੋ ਬਹੁਤ ਹੀ ਨੀਵੇਂ ਦਰਜੇ ਦਾ ਸੀਗਾ ਤੇ ਉਹਨਾਂ ਨੂੰ ਵਰਗਲਾ ਕੇ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਉਹਨਾਂ ਰੈਲੀਆਂ ਦੇ ਵਿੱਚ ਲਿਆਂਦਾ ਗਿਆ। ਪਰ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਹੈਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਮੀਟਿੰਗਾਂ ਜਿਹੜੀਆਂ ਉਹ ਮਜ਼ਦੂਰਾਂ ਵਾਲੇ ਪਾਸੇ, ਸਾਡੇ ਦਲਿਤ ਭਾਈਚਾਰੇ ਵਾਲੇ ਪਾਸੇ ਆ ਜਿਹੜੀਆਂ ਉਹ ਕੀਤੀਆਂ ਗਈਆਂ। ਤੇ ਲਗਾਤਾਰ ਜਿੰਨੇ ਵੀ ਅਸੀਂ ਪ੍ਰਚਾਰ ਦੇਖੇ ਹੈਗੇ ਆ, ਉਸ ਦੇ ਵਿੱਚ ਲਗਾਤਾਰ ਆ ਜਿਹੜਾ ਉਹ ਮਜ਼ਦੂਰ ਵਰਸਸ ਕਿਸਾਨ, ਜੱਟ ਵਰਸਸ ਦਲਿਤ ਬਣਾਉਣ ਦੀ ਹੈ ਜਿਹੜੀ ਉਹ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ। ਇਸ ਤਰੀਕੇ ਦੇ ਨਾਲ ਭਾਜਪਾ ਜਿਹੜੀ ਜਿਵੇਂ ਪੂਰੇ ਇੰਡੀਆ ਦੇ ਵਿੱਚ ਆਪਾਂ ਦੇਖ ਸਕਦੇ ਹੈਗੇ ਆ ਕਿ ਹਿੰਦੂ ਬਨਾਮ ਮੁਸਲਮ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੱਟ ਵਰਸਸ ਦਲਿਤ ਜਾਂ ਫਿਰ ਕਿਸਾਨ ਵਰਸਸ ਮਜ਼ਦੂਰ ਆ ਜਿਹੜਾ ਉਹ ਬਣਾ ਕੇ ਪੇਸ਼ ਕਰ ਰਹੀ ਹੈਗੀ। ਸੋ ਕਿਤੇ ਨਾ ਕਿਤੇ ਅਜਿਹੇ ਬਿਆਨ ਆ ਜਿਹੜੇ ਸਾਨੂੰ ਇਹ ਲੱਗਦਾ ਹੁੰਦਾ ਮਜ਼ਦੂਰ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਕਿ ਜੇਕਰ ਰਵਨੀਤ ਬਿੱਟੂ ਕਿਸਾਨਾਂ ਨੂੰ ਭੰਡ ਰਿਹਾ ਹੈਗਾ, ਕਿਸਾਨ ਆਗੂਆਂ ਨੂੰ ਭੰਡ ਰਿਹਾ ਹੈਗਾ, ਤਾਂ ਇਹਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਉਹ ਮਜ਼ਦੂਰ ਪੱਖੀ ਆ। ਪਰ ਤੁਹਾਨੂੰ ਦੱਸ ਦਈਏ ਕਿ ਜੋ ਆਰਐਸਐਸ ਭਾਜਪਾ ਹੈਗੀ ਆ, ਉਹ ਜੇਕਰ ਇਹ ਕਿਸਾਨ ਪੱਖੀ ਨਹੀਂ ਗੇ, ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਜੋ ਪਾਰਟੀ ਹੈਗੀ ਆ ਉਹ ਕਿਸੇ ਵੀ ਪੱਖ ਤੋਂ ਆ ਜਿਹੜੀ ਉਹ ਮਜ਼ਦੂਰ ਪੱਖੀ ਵੀ ਹੈ ਨਹੀਂ ਗੀ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜਿੰਨੀਆਂ ਵੀ ਥਾਵਾਂ ਦੇ ਉੱਤੇ ਦਲਿਤਾਂ ਦੇ ਉੱਤੇ ਤਸ਼ੱਦਦ ਹੋਇਆ ਹੈਗਾ, ਉਹਨਾਂ ਥਾਵਾਂ ਦੇ ਉੱਤੇ ਆ ਜਿਹੜਾ ਇਹਨਾਂ ਦੀ ਹੀ ਸਰਕਾਰ ਸੀਗੀ। ਪਰ ਲਗਾਤਾਰ ਆ ਜਿਹੜਾ ਕੋਈ ਵੀ ਕਾਰਵਾਈ ਨਹੀਂ ਹੋਈਗੀ, ਕਿਉਂਕਿ ਇਹਨਾਂ ਦੇ ਮੰਤਰੀਆਂ ਦੀਆਂ ਸਪੋਰਟਾਂ ਸੀਗੀਆਂ। ਕਾਫੀ ਸਾਰੀਆਂ ਥਾਵਾਂ ਦੇ ਉੱਤੋਂ ਇਹ ਖਬਰਾਂ ਵੀ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਹੈਗੀਆਂ। ਜਿਵੇਂ ਪਿਛਲੇ ਦਿਨੀ ਅਸੀਂ ਤੁਹਾਡੇ ਨਾਲ ਚਰਚਾ ਕੀਤੀ ਸੀਗੀ ਇੱਕ ਲੜਕੀ ਦਾ ਜੋ ਬਲਾਤਕਾਰ ਹੋਇਆ ਸੀਗਾ ਯੂਪੀ ਦੇ ਵਿੱਚ, ਤਾਂ ਉੱਥੇ ਵੀ ਆ ਜਿਹੜਾ ਕਿਉਂਕਿ ਭਾਜਪਾ ਦਾ ਜੋ ਵਿਧਾਇਕ ਸੀਗਾ ਉਸ ਨੇ ਜਿਹੜਾ ਕਾਰਵਾਈ ਨਹੀਂ ਕਰਨ ਦਿੱਤੀ ਗਈ। ਇੱਥੋਂ ਤੀਕ ਇਹ ਵੀ ਹੋਇਆ ਕਿ ਜੋ ਕਾਰਵਾਈ ਹੋਣੀ ਕਾਰਵਾਈ ਕਰਨ ਦੀ ਬਜਾਏ ਪ੍ਰਸ਼ਾਸਨ ਨੇ ਆ ਜਿਹੜਾ ਉਸ ਦਲਿਤ ਲੜਕੀ ਦਾ ਜਿਹੜਾ ਸਸਕਾਰ ਕਰ ਦਿੱਤਾ ਸੀਗਾ। ਪਰ ਉਹ ਗੱਲ ਆ ਜਿਹੜੀ ਇਸ ਤੋਂ ਬਾਅਦ ਆ ਜਿਹੜੀ ਉਹ ਦਬਾ ਦਿੱਤੀ ਗਈ ਤੇ ਵੱਡੇ ਪੱਧਰ ਦੇ ਉੱਤੇ ਦੋਸ਼ੀਆਂ ਦੇ ਉੱਤੇ ਕੋਈ ਵੀ ਕਾਰਵਾਈ ਆ ਜਿਹੜੀ ਉਹ ਹੋਈ ਨਹੀਂ। ਸਿਰਫ ਇੱਕ ਅੱਧੀ ਘਟਨਾ ਨਹੀਂ, ਹੋਰ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ। ਇੱਥੋਂ ਤੀਕ ਕਿ ਭਾਵੇਂ ਭਾਜਪਾ ਇਸ ਤੋਂ ਬਾਅਦ ਉਹਨਾਂ ਬਿਆਨਾਂ ਤੋਂ ਯੂ ਟਰਨ ਮਾਰ ਜਾਂਦੀ, ਪਰ ਫੇਰ ਵੀ ਇਹਨਾਂ ਦੇ ਬਹੁਤ ਸਾਰੇ ਜੋ ਲੀਡਰ ਹੈਗੇ ਆ, ਜੋ ਵਿਧਾਇਕ ਹੈਗੇ ਆ ਜਾਂ ਫਿਰ ਜੋ ਐਮਪੀ ਹੈਗੇ ਆ, ਉਹਨਾਂ ਵੱਲੋਂ ਕਈ ਵਾਰੀ ਅਜਿਹੇ ਬਿਆਨ ਵੀ ਸੁਣਨ ਨੂੰ ਮਿਲ ਰਹੇ ਹੈਗੇ ਆ ਕਿ ਭਾਰਤ ਦੇ ਵਿੱਚ ਸੰਵਿਧਾਨ ਆ ਜਿਹੜਾ ਉਹ ਖਤਮ ਕਰ ਦਿੱਤਾ ਜਾਣਾ ਚਾਹੀਦਾ। ਲਗਾਤਾਰ ਆ ਜਿਹੜੀ ਕਾਂਗਰਸ ਸਰਕਾਰ, ਜੇਕਰ ਤੁਸੀਂ ਦੇਖੋ ਮੱਲਿਕਾ ਅਰਜੁਨ ਖੜਗੇ ਜਾਂ ਫਿਰ ਇਹ ਰਾਹੁਲ ਗਾਂਧੀ ਦੇ ਜੇਕਰ ਤੁਸੀਂ ਬਿਆਨ ਸੁਣੋ ਤਾਂ ਲਗਾਤਾਰ ਉਹ ਇਸੇ ਚੀਜ਼ ਨੂੰ ਲੈ ਕੇ ਆ ਜਿਹੜਾ ਉਹ ਪ੍ਰਚਾਰ ਕਰ ਰਹੇ ਹੈ ਕਿ ਮੁੱਦਿਆਂ ਦੀ ਰਾਜਨੀਤੀ ਦੀ ਬਜਾਏ ਆ ਜਿਹੜਾ ਵੰਡਣ ਦੀ ਰਾਜਨੀਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਭਾਰਤ ਦੇ ਵਿੱਚ ਆ ਜਿਹੜਾ ਇਹਨਾਂ ਨੇ ਰਾਮ ਮੰਦਰ ਨੂੰ ਲੈ ਕੇ ਵੱਡਾ ਇਸ਼ੂ ਬਣਾਇਆ ਤੇ ਹਿੰਦੂ ਵੋਟ ਆ ਜਿਹੜੀ ਉਹ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਇਹ ਵੀ ਹੈਗਾ ਕਿ ਜੋ ਰਾਮ ਮੰਦਰ ਬਣਾਇਆ ਗਿਆ ਜਿੱਥੇ, ਉੱਥੋਂ ਕਦੇ ਬਾਬਰੀ ਮਸਜਿਦ ਢਾਈ ਸੀਗੀ, ਪਰ ਪਿਛਲੇ ਸਮੇਂ ਦੇ ਦੌਰਾਨ ਜੇਕਰ ਦੇਖੀਏ ਤਾਂ ਬਾਬਰੀ ਮਸਜਿਦ ਢਾਈ ਗਈ, ਇਹ ਵੀ ਸਿਲੇਬਸਾਂ ਦੇ ਵਿੱਚੋਂ ਖਤਮ ਕੀਤਾ ਜਾ ਰਿਹਾ। NCERT ਦੇ ਜੋ ਪੋਲੀਟੀਕਲ ਦੀ ਪਲੱਸ 2 ਦੀ ਕਿਤਾਬ ਹੈਗੀ ਹੈ, ਉਹਦੇ ਵਿੱਚ ਹੁਣ ਇਹ ਪੜ੍ਹਾਇਆ ਜਾਂਦਾ ਹੈਗਾ ਕਿ ਉੱਥੇ ਚਾਰ ਗੁੰਬਦੀ ਇਮਾਰਤੀ ਢਾਂਚਾ ਸੀਗਾ, ਮਤਲਬ ਇਹ ਵੀ ਨਾ ਪਤਾ ਲੱਗੇ ਕਿ ਉੱਥੇ ਕੋਈ ਮਸਜਿਦ ਸੀਗੀ। ਮਤਲਬ ਇੱਥੋਂ ਤੀਕ ਆ ਜਿਹੜਾ ਉਹ ਵੋਟ ਬੈਂਕ ਨੂੰ ਕੈਸ਼ ਕੀਤਾ ਜਾ ਰਿਹਾ ਹੈਗਾ। ਸੋ ਕਿਤੇ ਨਾ ਕਿਤੇ ਜੋ ਸਾਡਾ ਦਲਿਤ ਭਾਈਚਾਰਾ, ਜੋ ਸਾਡਾ ਮਜ਼ਦੂਰ ਭਾਈਚਾਰਾ ਹੈਗਾ, ਉਸ ਨੂੰ ਕਿਤੇ ਨਾ ਕਿਤੇ ਇਸ ਸੰਬੰਧੀ ਜਿਹੜੀ ਅਵੇਅਰ ਹੋਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੈਗਾ ਕਿ ਜੇਕਰ ਕਿਸਾਨ ਦਾ ਭੰਡੀ ਪ੍ਰਚਾਰ ਹੋ ਰਿਹਾ, ਸ਼ਾਇਦ ਸਾਡੇ ਹੱਕ ਦੇ ਵਿੱਚ ਜਾਊਗਾ। ਪਰ ਤੁਹਾਨੂੰ ਦੱਸ ਦਈਏ ਕਿ ਸਾਨੂੰ ਇਹ ਵੀ ਚੰਗੀ ਤਰ੍ਹਾਂ ਪਹਿਚਾਨ ਲੈਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਕਿਸਾਨੀ ਕਿੰਨੀਆਂ ਪਰਤਾਂ ਹੈਗੀਆਂ। ਪੰਜਾਬ ਦੇ ਵਿੱਚ ਕਿਸਾਨੀ ਦੀਆਂ ਵੀ ਕਈ ਪਰਤਾਂ ਹੈਗੀਆਂ। ਇੱਥੇ ਬਹੁਤ ਛੋਟੀ ਕਿਸਾਨੀ ਵੀ ਆ ਜੋ ਮਜ਼ਦੂਰਾਂ ਤੋਂ ਵੀ ਔਖਾ ਜੀਵਨ ਬਤੀਤ ਕਰ ਰਹੀ ਹੈਗੀ ਆ। ਇੱਥੇ ਨਿਮਨ ਕਿਸਾਨੀ ਵੀ ਹੈਗੀ ਆ। ਇਸ ਤੋਂ ਇਲਾਵਾ ਇੱਥੇ ਧਨੀ ਕਿਸਾਨੀ ਵੀ ਹੈਗੀ। ਮਤਲਬ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਾਨੀ ਦੀਆਂ ਪਰਤਾਂ ਵੀ ਆ ਜਿਹੜੀਆਂ ਸਾਨੂੰ ਦੇਖ ਲੈਣੀਆਂ ਚਾਹੀਦੀਆਂ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।